ਬੀਜੇਪੀ ਦੇ ਸੀਨੀਅਰ ਆਗੂ ਨਵਜੋਤ ਸਿੰਘ ਸਿੱਧੂ ਵੱਲੋਂ ਰਾਜ ਸਭਾ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਬਾਅਦ ਪੰਜਾਬ ਦੇ ਨਾਲ ਨਾਲ ਕੇਂਦਰ ਦੀ ਸਿਆਸਤ ਵੀ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਅਟਕਲਾਂ ਇਹ ਲੱਗ ਰਹੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਵੱਲ ਰੁਖ ਕਰਨਗੇ। ਇਸ ਪੂਰੇ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ Himmat Singh Shergill, ਜੋ ਕਿ ਆਮ ਆਦਮੀ ਪਾਰਟੀ ਦੇ ਲੀਗਲ ਸੈੱਲ ਦੇ ਚੇਅਰਮੈਨ ਨੇ। ਹਿੰਮਤ ਜੀ, ਪਹਿਲੀ ਗੱਲ ਤਾਂ ਮੈਂ ਜਾਣਨਾ ਚਾਹੂੰਗਾ ਕਿ ਨਵਜੋਤ ਸਿੰਘ ਸਿੱਧੂ ਕਿਆ ਆਮ ਆਦਮੀ ਪਾਰਟੀ ਚ ਆ ਰਿਹਾ ਹੈ?
ਦੇਖੋ, ਜਿਹੜਾ ਵੀ ਕੋਈ ਫੈਸਲਾ ਹੈ, ਉਹ ਰਾਈਟ ਟਾਈਮ ਤੇ ਸਭ ਨੂੰ ਦੱਸ ਦਿੱਤਾ ਜਾਊਗਾ। ਤੇ ਹੁਣ ਤਾਂ ਆਪਾਂ ਇਹ ਦੇਖਿਆ ਕਿ ਉਹਨਾਂ ਨੇ ਰਾਜ ਸਭਾ ਦੀ ਜਿਹੜੀ ਆਪਣੀ ਐਮਪੀਸ਼ਿਪ ਸੀ, ਉਸ ਤੋਂ ਅਸਤੀਫਾ ਦਿੱਤਾ।
ਸਵਾਲ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਨੂੰ ਨਵਜੋਤ ਸਿੰਘ ਸਿੱਧੂ ਦੀ ਜ਼ਰੂਰਤ ਹੈ?
ਦੇਖੋ ਜੀ, ਇਸ ਤਰ੍ਹਾਂ ਕਿ ਆਮ ਆਦਮੀ ਪਾਰਟੀ, ਤੁਸੀਂ ਦੇਖੋ ਪਿਛਲੇ ਹਫਤੇ, ਪਿਛਲੇ ਮਹੀਨੇ, ਪਿਛਲੇ ਸਾਲ ਕਿਵੇਂ ਉਸ ਤੋਂ ਕਿਵੇਂ ਲੋਕ ਹੁਣ ਅੱਗੇ ਵੀ ਕਿਵੇਂ ਜਿਹੜੇ ਇਮਾਨਦਾਰ ਲੋਕ ਹੈਗੇ ਆ, ਚੰਗੀ ਛਵੀ ਵਾਲੇ ਲੋਕ ਹੈਗੇ ਆ, ਉਹ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਆ। ਕਿਉਂਕਿ ਆਮ ਆਦਮੀ ਪਾਰਟੀ ਇੱਥੇ ਅਸੀਂ ਪੋਲਿਟਿਕਸ ਨਹੀਂ ਇੱਥੇ ਕਰਨ ਵਾਸਤੇ ਬਣੀ, ਇਹ ਪੋਲਿਟਿਕਸ ਨੂੰ ਬਦਲਣ ਵਾਸਤੇ ਬਣੀ ਹੈ। ਸੋ ਜਿਹੜੇ ਸਿਟੀਜ਼ਨਸ ਨੇ, people from all walks of life ਜੁੜ ਰਹੇ ਨੇ ਤੇ 2017 ਦੇ ਵਿੱਚ ਇੱਕ ਝਾੜੂ ਇਨਕਲਾਬ ਪੰਜਾਬ 'ਚ ਲੈ ਕੇ ਆਉਣਾ ਹੈ ਤੇ 2019 'ਚ ਸਾਰੇ ਭਾਰਤ ਦੇ ਵਿੱਚ ਇੱਕ ਝਾੜੂ ਇਨਕਲਾਬ ਲੈ ਕੇ ਆਉਣਾ ਹੈ। ਤੇ ਚੰਗੀ ਛਵੀ ਵਾਲੇ ਲੋਕ, ਕਰੈਕਟਰ ਵਾਲੇ ਲੋਕ, ਜਿਨ੍ਹਾਂ ਨੇ ਸੋਸ਼ਲ ਵਰਕ ਕੀਤਾ ਹੈਗਾ, ਸਮਾਜ ਨੂੰ ਜਿਨ੍ਹਾਂ ਦੀ ਦੇਣ ਹੈਗੀ ਹੈ, ਉਹ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ।
ਚਰਚਾ ਇਹ ਵੀ ਚੱਲ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਹੋ ਚੁੱਕੀ ਹੈ ਔਰ ਬਕਾਇਦਾ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜੋ ਹਾਲਾਂਕਿ ਇਹ ਕਨਫਰਮ ਨਹੀਂ ਹੋ ਪਾਈ, ਪਰ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਦਾ ਫੇਸ ਹੋਏਗਾ ਪੰਜਾਬ ਦੇ ਵਿੱਚ।
ਦੇਖੋ ਜੀ, ਇਸ ਤਰ੍ਹਾਂ ਕਿ ਜੋ ਮੈਨੂੰ ਇਨਫੋਰਮੇਸ਼ਨ ਹੈਗੀ ਆ, ਨੌਲੇਜ ਹੈਗੀ ਆ ਕਿ ਉਹਨਾਂ ਨੇ ਆਪਣੇ ਰਾਜ ਸਭਾ ਸੀਟ ਤੋਂ ਅਸਤੀਫਾ ਦਿੱਤਾ ਹੈ। ਬਾਕੀ ਜਿਹੜੀ ਵੀ ਕੋਈ ਗੱਲ ਹੈਗੀ ਆ, ਉਹ ਡੈਫੀਨਿਟਲੀ ਪ੍ਰੋਪਰ ਟਾਈਮ ਤੇ ਕਮਿਊਨੀਕੇਟ ਕਰ ਦਿੱਤੀ ਜਾਊਗੀ।
ਹਿੰਮਤ ਜੀ, ਇੱਕ ਚੀਜ਼ ਹੋਰ ਸਾਹਮਣੇ ਆਈ ਹੈ ਜੋ ਜਦੋਂ ਇਹ ਕੱਲ ਦੀ ਡਿਵੈਲਪਮੈਂਟ ਹੋਈ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਜਿਹੜੀ ਦੂਜੀਆਂ ਪੰਜਾਬ ਦੀਆਂ ਪਾਰਟੀਆਂ ਨੇ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ, ਉਹ ਮੌਕਾ ਪ੍ਰਸਤ ਦਾ ਨਾਮ ਦੇ ਰਹੀਆਂ ਨੇ। ਤਾਂ ਐਸਾ ਮੌਕਾ ਪ੍ਰਸਤ ਨੂੰ ਆਮ ਆਦਮੀ ਪਾਰਟੀ ਇਹ ਨਾਲ ਲਏਗੀ?
ਦੇਖੋ, ਇਸ ਤਰ੍ਹਾਂ ਕਿ ਬਾਦਲ ਪਰਿਵਾਰ ਨੇ ਤੇ ਬਾਦਲ ਦੇ ਜਿਹੜੇ ਮੰਤਰੀ ਨੇ, ਜੋ ਇਹਨਾਂ ਨੇ ਇੱਥੇ ਭ੍ਰਸ਼ਟਾਚਾਰ ਕੀਤਾ, ਜੋ ਤੁਸੀਂ ਦੇਖੋ ਕਿ ਕਿਵੇਂ drug mafia, cable mafia, sand mafia, ਰੇਤ ਮਾਫੀਆ, ਸ਼ਰਾਬ ਮਾਫੀਆ, ਕਿਵੇਂ ਪੰਜਾਬ ਦੇ ਵਿੱਚ ਇੱਕ ਮਾਫੀਆ ਦਾ ਰਾਜ ਇੱਥੇ ਇਹਨਾਂ ਨੇ ਬਣਾਇਆ ਹੋਇਆ ਹੈ। ਤੇ ਜਿਹੜਾ ਵੀ ਕੋਈ ਸੱਚ ਬੋਲਦਾ ਹੈਗਾ, ਉਹਦੇ ਖਿਲਾਫ ਇਹ ਝੂਠੇ ਐਲੀਗੇਸ਼ਨ ਲਾਉਂਦੇ ਆ, ਸ਼ੜਯੰਤਰ ਕਰਦੇ ਨੇ। ਤੇ ਅਕਾਲੀ ਦਲ, ਭਾਜਪਾ, ਬਾਦਲ ਪਰਿਵਾਰ, ਇਹਨਾਂ ਦੇ ਮੰਤਰੀ ਟੋਟਲੀ ਲੋਕਾਂ ਦੇ ਵਿੱਚ ਇਹਨਾਂ ਦੀ ਜਿਹੜੀ ਕ੍ਰੈਡੀਬਿਲਿਟੀ ਹੈਗੀ, ਉਹ ਬਿਲਕੁਲ ਜ਼ੀਰੋ ਹੋ ਚੁੱਕੀ ਆ। ਤੇ ਜੋ ਸਾਨੂੰ ਫੀਡਬੈਕ ਮਿਲ ਰਿਹਾ ਹੈ, 2017 ਚ ਬਾਦਲ ਪਰਿਵਾਰ ਦੇ ਜਿਹੜੇ ਸਾਰੇ ਮੈਂਬਰ ਇਸ ਵੇਲੇ ਤੁਸੀਂ ਦੇਖੋ ਮੰਤਰੀ ਮੰਡਲ 'ਚ ਨੇ, ਬਾਦਲ ਪ੍ਰਕਾਸ਼ ਸਿੰਘ ਬਾਦਲ ਉਹ ਖੁਦ ਮੁੱਖ ਮੰਤਰੀ ਨੇ, ਬੇਟਾ ਸੁਖਬੀਰ ਬਾਦਲ ਉਪ ਮੁੱਖ ਮੰਤਰੀ ਜਵਾਈ ਆਦੇਸ਼ ਕੈਰੋਂ ਮੰਤਰੀ, ਪੋਤਾ ਜਿਹੜਾ ਸਾਲਾ ਹੈ ਬਿਕਰਮ ਮਜੀਠੀਆ ਉਹ ਵੀ ਮੰਤਰੀ, ਨੂੰਹ ਸੈਂਟਰ 'ਚ ਮੰਤਰੀ, ਸਾਰਾ ਹੀ ਪਰਿਵਾਰ ਇਹਨਾਂ ਨੇ ਆਪਣਾ ਮੰਤਰੀ ਮੰਡਲ 'ਚ ਉੱਥੇ ਬਿਠਾਇਆ ਹੋਇਆ ਹੈ। ਤੇ ਜੋ ਇਹਨਾਂ ਦੇ ਮਿਨਿਸਟਰਸ ਨੇ ਕਰਪਸ਼ਨ ਕੀਤੀ ਆ, ਜੋ ਮਾਫੀਆ ਰਾਜ ਇੱਥੇ ਚੱਲ ਰਿਹਾ ਹੈ, ਜੋ ਹਲਕਾ ਇੰਚਾਰਜ ਇਸ ਵੇਲੇ ਕਿਵੇਂ ਕਿੰਨੀ ਕਰਪਸ਼ਨ ਕਰ ਰਿਹਾ ਤੇ ਕਿਵੇਂ ਲੋਕਾਂ ਨੂੰ ਇੱਕ ਧੱਕੇ ਦੇ ਨਾਲ ਇਹ ਸਾਰਾ ਇਹ ਸਿਲਸਿਲਾ ਚੱਲ ਰਿਹਾ ਹੈਗਾ। ਤੇ 2017 ਦੇ ਵਿੱਚ ਸਾਨੂੰ ਫੀਡਬੈਕ ਆ ਰਿਹਾ ਹੈ ਕਿ ਬਾਦਲ ਦੇ ਪਰਿਵਾਰ ਦੇ ਮੈਂਬਰਾਂ ਦੀ ਤੇ ਇਹਨਾਂ ਦੇ ਜਿਹੜੀ ਹੋਰ ਕੈਬਨਿਟ ਆ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ ਤੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਝਾੜੂ ਇਨਕਲਾਬ ਆ ਰਿਹਾ ਹੈ। ਤੇ ਚੰਗੀ ਛਵੀ ਵਾਲੇ ਲੋਕ ਜਿਨ੍ਹਾਂ ਨੇ ਸਮਾਜ ਪ੍ਰਤੀ, ਪੰਜਾਬ ਪ੍ਰਤੀ, ਭਾਰਤ ਪ੍ਰਤੀ ਜਿਨ੍ਹਾਂ ਨੂੰ ਪਿਆਰ ਆ, ਉਹ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਆ। ਆਮ ਆਦਮੀ ਪਾਰਟੀ ਕੋਈ ਪੋਲਿਟਿਕਸ ਕਰਨ ਵਾਸਤੇ ਨਹੀਂ ਪਾਰਟੀ ਬਣੀ, ਇਹ ਪੋਲਿਟਿਕਸ ਨੂੰ ਬਦਲਣ ਵਾਸਤੇ ਬਣੀ ਆ, ਇਹ ਵਿਵਸਥਾ ਪਰਿਵਰਤਨ ਵਾਸਤੇ ਪਾਰਟੀ ਬਣੀ ਆ।
ਅਰਵਿੰਦ ਕੇਜਰੀਵਾਲ ਨੇ ਸਿੱਧੂ ਦੇ ਕਦਮ ਨੂੰ ਇੱਕ ਬਹੁਤ ਸਿਆਸੀ ਕਦਮ ਦੱਸਿਆ ਹੈ। ਤਾਂ ਨਿਸ਼ਚਿਤ ਤੌਰ ਤੇ ਕਿ ਪੰਜਾਬ ਦੇ ਵਿੱਚ ਅਗਰ ਹੁਣ, ਕਿਉਂਕਿ ਤੁਹਾਡੀ ਪਾਰਟੀ ਤਾਂ ਪੂਰਾ ਦਾਰੋਮਦਾਰ ਪੰਜਾਬ ਦੇ ਵਿੱਚ ਹੈ, ਨਵਜੋਤ ਸਿੰਘ ਸਿੱਧੂ ਅਗਰ ਤੁਹਾਡੀ ਪਾਰਟੀ ਚ ਆਉਂਦੇ ਆ ਤਾਂ ਕਿੰਨੀ ਕੁ ਮਜ਼ਬੂਤੀ ਮਿਲੇਗੀ?
ਤੇ ਉਹ ਚੰਗੇ ਲੋਕ, ਮੈਂ ਜਿਵੇਂ ਕਿਹਾ ਕਿ ਆ ਰਹੇ, ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਆ। ਨਵਜੋਤ ਸਿੰਘ ਸਿੱਧੂ ਜੀ ਦਾ ਵੀ ਉਹਨਾਂ ਦੀ ਬਹੁਤ ਚੰਗੀ ਇਮੇਜ ਆ, ਉਹਨਾਂ ਦੀ ਇੱਕ ਇਮਾਨਦਾਰ ਪੋਲੀਟੀਸ਼ੀਅਨ ਵਾਲੀ ਇਮੇਜ ਹੈਗੀ। ਉਹਨਾਂ ਨੇ ਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ, ਉਹਨਾਂ ਨੇ ਤੁਸੀਂ ਦੇਖੋ ਕੰਟੀਨਿਊਸਲੀ ਅਕਾਲੀ ਦਲ ਭਾਜਪਾ 'ਚ ਜਿਹੜੀ ਕਰਪਸ਼ਨ ਚੱਲ ਰਹੀ ਆ, ਜਿਹੜਾ ਮਾਫੀਆ ਰਾਜ ਚੱਲ ਰਿਹਾ ਹੈ, ਉਹਦੇ ਖਿਲਾਫ ਆਵਾਜ਼ ਉਠਾਈ। ਤੁਸੀਂ ਹੁਣੀ ਦੇਖੋ ਕਿ ਪਿਛਲੇ ਹਫਤੇ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਡਰੱਗ ਮਾਫੀਆ ਹੈਗਾ ਪੰਜਾਬ 'ਚ, ਉਹਦੇ ਖਿਲਾਫ ਆਵਾਜ਼ ਉਠਾਈ, ਉਹਨੂੰ ਐਕਸਪੋਜ਼ ਕੀਤਾ। ਤੇ ਚੰਗੇ ਲੋਕ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ, ਜਿਨ੍ਹਾਂ ਨੂੰ ਪੰਜਾਬ ਦੇ ਨਾਲ ਪਿਆਰ ਆ, ਜਿਨ੍ਹਾਂ ਨੂੰ ਭਾਰਤ ਦੇ ਨਾਲ ਪਿਆਰ ਆ, ਜਿਹੜੇ ਕਰਪਸ਼ਨ ਫ੍ਰੀ ਪੰਜਾਬ ਚਾਹੁੰਦੇ ਆ, ਕਰਪਸ਼ਨ ਫ੍ਰੀ ਇੰਡੀਆ ਚਾਹੁੰਦੇ ਆ, ਤੇ ਚੰਗੇ ਲੋਕ ਜੁੜ ਰਹੇ ਨੇ। ਤੇ ਇਹਦਾ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਵੋਲੰਟੀਅਰਸ ਹੈਗੇ ਆ, ਪੰਜਾਬ ਦੇ ਲੋਕ ਆ, ਉਹ ਵੀ ਇਹੀ ਚਾਹੁੰਦੇ ਕਿ ਚੰਗੇ ਲੋਕ ਜੁੜਨ ਤੇ 2017 ਚ ਰਲ ਕੇ ਸਾਰੇ ਇੱਕ ਇੱਥੇ ਝਾੜੂ ਇਨਕਲਾਬ ਲੈ ਕੇ ਆਉਣ।
ਮਤਲਬ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਨਵਜੋਤ ਸਿੰਘ ਸਿੱਧੂ ਜ਼ਰੂਰਤ ਹੈ?
ਦੇਖੋ, ਚੰਗੇ ਲੋਕਾਂ ਦੀ ਸਮਾਜ ਨੂੰ ਜ਼ਰੂਰਤ ਹੁੰਦੀ ਹੈ ਤੇ ਹਜੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਨਹੀਂ ਕੀਤੀ, ਪਰ ਕੱਲ ਤੁਸੀਂ ਦੇਖੋ ਫੇਸਬੁੱਕ ਤੇ, ਤੁਸੀਂ ਦੇਖੋ ਟਵਿੱਟਰ ਤੇ, ਦੇਖੋ ਸੋਸ਼ਲ ਮੀਡੀਆ ਤੇ ਦੇਖੋ, ਲੋਕਾਂ ਨੂੰ ਇਹ ਹੈਗਾ ਕਿ ਚੰਗੇ ਲੋਕ ਸਾਰੇ ਇਕੱਠੇ ਹੋ ਜਾਣ ਤੇ ਇਕੱਠੇ ਹੋ ਕੇ ਇੱਕ ਜਿਹੜਾ ਸਾਡਾ ਖੁਆਬ ਆ, ਨਵਾਂ ਪੰਜਾਬ ਆ, ਇਕੱਠੇ ਹੋ ਕੇ ਸਾਰੇ ਇੱਕ ਨਵਾਂ ਪੰਜਾਬ ਸਿਰਜੀਏ, ਜਿਹੜਾ ਬਿਲਕੁਲ ਕਰਪਸ਼ਨ ਫ੍ਰੀ ਪੰਜਾਬ ਹੋਵੇ, ਜਿੱਥੇ ਕਿਸਾਨ ਖੁਦਕੁਸ਼ੀ ਨਾ ਕਰਨ, ਜਿੱਥੇ ਨੌਜਵਾਨ ਜਿਵੇਂ ਡਰੱਗਸ ਦਾ ਇੱਥੇ ਸ਼ਿਕਾਰ ਹੋ ਰਹੇ ਆ, ਜਿੱਥੇ ਇੱਕ ਹੀ ਪਰਿਵਾਰ ਇੱਥੇ ਰਾਜ ਕਰ ਰਿਹਾ ਹੈ। ਤੇ ਅੱਜ ਤੁਸੀਂ ਦੇਖੋ, ਜਦੋਂ ਇਹ ਬਾਦਲ ਹੋਰੀਂ ਰਾਜਨੀਤੀ ਚ ਆਏ ਸੀਗੇ, ਇਹਨਾਂ ਕੋਲ ਉਦੋਂ ਢਾਬਾ ਵੀ ਨਹੀਂ ਸੀਗਾ, ਇਹ ਇੱਕ ਜ਼ਿਮੀਂਦਾਰ ਸੀਗੇ। ਅੱਜ ਇਹਨਾਂ ਕੋਲ 5 ਸਟਾਰ ਹੋਟਲ ਇਹਨਾਂ ਦੇ ਖੁਦ ਦੇ ਨਾਂ ਤੇ। ਮੈਂ ਨਾਮੀ ਪ੍ਰਾਪਰਟੀਆਂ ਦੀ ਗੱਲ ਕਰ ਰਿਹਾ। ਅੱਜ ਬਾਦਲ ਪਰਿਵਾਰ ਦੇ ਕੋਲ 5 ਸਟਾਰ ਹੋਟਲ, ਅੱਜ ਇਹਨਾਂ ਦੇ ਕੋਲ ਬੱਸਾਂ ਦੀਆਂ ਕੰਪਨੀਆਂ, ਅੱਜ ਇਹਨਾਂ ਦੇ ਕੋਲ ਟੀਵੀ ਚੈਨਲ, ਪੀਟੀਸੀ ਚੈਨਲ ਇਹਨਾਂ ਦਾ ਹੈ, ਔਰਬਿਟ ਰਿਜ਼ੋਰਟ ਕੰਪਨੀ, ਉਹਦੀ ਅੱਗੇ 99% ਸਬਸਿਡਰੀ ਗੁਰਬਾਜ਼ ਮੀਡੀਆ, ਗੁਰਬਾਜ਼ ਮੀਡੀਆ ਦੇ 99% ਸਬਸਿਡਰੀ ਜੀ ਨੈਕਸਟ ਤੇ ਜੀ ਨੈਕਸਟ ਦਾ ਪੀਟੀਸੀ ਚੈਨਲ। ਅੱਜ ਇਹਨਾਂ ਦੇ ਕੋਲ ਤੁਸੀਂ ਦੇਖੋ ਹਵਾਈ ਜਹਾਜ਼ਾਂ ਦੀ ਕੰਪਨੀ ਔਰਬਿਟ ਐਵੀਏਸ਼ਨ, ਉਹਦਾ director Gurmehar Majithia, real brother of Harsimrat Badal and Bikram Majithia, ਉਹਦਾ ਡਾਇਰੈਕਟਰ ਆ ਤੇ ਉਹ ਵੀ ਸਬਸਿਡਰੀ ਕੰਪਨੀ ਹੈਗੀ ਆ ਔਰਬਿਟ ਰਿਜ਼ੋਰਟਸ ਕੰਪਨੀ ਦੀ। ਤੁਸੀਂ ਦੇਖੋ, ਮਤਲਬ ਇਹ ਕਿੰਨੀ ਇਹਨਾਂ ਦੀ ਆਪਣੀ ਜਿਹੜੀ ਪਰਸਨਲ ਵੈਲਥ ਆ, ਉਹ ਕਿੰਨੀ ਬਣ ਗਈ। ਤੇ ਆਮ ਆਦਮੀ ਅੱਜ ਤੁਸੀਂ ਦੇਖੋ, ਕੁਝ ਹਜ਼ਾਰਾਂ ਪਿੱਛੇ ਜਿਹੜੇ ਕਿਸਾਨ ਨੇ ਉਹ ਪੰਜਾਬ 'ਚ ਖੁਦਕੁਸ਼ੀ ਕਰ ਰਹੇ ਨੇ। ਸੋ ਇਹ ਹੈ ਕਿ ਇੱਕ ਨਵਾਂ ਪੰਜਾਬ ਸਿਰਜਣਾ ਹੈ ਤੇ ਉਹਦੇ 'ਚ ਜਿੰਨੇ ਵੀ ਚੰਗੇ ਲੋਕ ਹੈਗੇ ਆ, ਉਹਨਾਂ ਦੀ ਪਾਰਟਿਸਪੇਸ਼ਨ ਦੀ ਲੋੜ ਆ। ਇਹ ਰਾਜਨੀਤੀ ਵਾਸਤੇ ਨਹੀਂ ਆਮ ਆਦਮੀ ਪਾਰਟੀ ਬਣੀ। ਹੁਣ ਰਾਜਨੀਤੀ ਦਾ ਟਾਈਮ ਨਹੀਂ ਹੈਗਾ, ਵਿਵਸਥਾ ਪਰਿਵਰਤਨ ਦਾ ਟਾਈਮ ਹੈਗਾ ਤੇ ਉਹ ਜਿਹੜਾ ਇਨਕਲਾਬ ਹੈਗਾ ਉਹ ਪਹਿਲਾਂ ਪੰਜਾਬ 'ਚ ਆਉਣਾ ਹੈ। ਬੜੇ ਸ਼ਾਂਤਮਈ ਢੰਗ ਦੇ ਨਾਲ ਉਂਗਲ ਦੇ ਨਾਲ ਝਾੜੂ ਦਾ ਬਟਨ ਦਬਾ ਕੇ ਪੰਜਾਬ ਦੇ ਲੋਕ ਇਸ ਵੇਲੇ ਤਿਆਰ ਹੋ ਚੁੱਕੇ ਨੇ।
ਇੱਕ ਚੀਜ਼ ਹੋਰ ਜਾਣਨਾ ਹੈ ਕਿ ਪੰਜਾਬ ਦੇ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ, ਉਹਨਾਂ ਦਾ ਇਹ ਕਹਿਣਾ ਹੈ ਕਿ ਕੇਜਰੀਵਾਲ ਸਾਹਿਬ ਜੋ ਹੈ ਉਹ ਐਰੋਗੈਂਟ ਹੈ ਔਰ ਨਵਜੋਤ ਸਿੰਘ ਸਿੱਧੂ ਨੂੰ ਕਦੇ ਵੀ ਉਹ ਸੀਐਮ ਨਹੀਂ ਬਣਨ ਦੇਣਗੇ।
ਦੇਖੋ ਜੀ, ਮੈਂ ਉਹੀ ਤੁਹਾਨੂੰ ਗੱਲ ਕਹਿ ਰਿਹਾ, ਜਿੰਨੇ ਵੀ ਬਾਦਲ ਦੇ ਕੈਬਨਿਟ ਦੇ ਮੰਤਰੀ ਨੇ, ਬਾਦਲ ਪਰਿਵਾਰ ਦੇ ਜਿਹੜੇ ਮੈਂਬਰ ਹੈਗੇ, ਜੋ ਇਹਨਾਂ ਨੇ ਪੰਜਾਬ ਦਾ ਇਸ ਵੇਲੇ ਹਾਲ ਕੀਤਾ ਹੈ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਵਾਲੀਆਂ। ਹੁਣ ਇਹ ਐਲੀਗੇਸ਼ਨਸ ਤੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਇਹ ਗੱਲਾਂ ਸਾਰੀਆਂ ਪੰਜਾਬ ਦੇ ਲੋਕ ਸੁਣ ਰਹੇ ਨੇ। ਇਹ ਮਿਸਟਰ ਮਲੂਕਾ ਤੇ ਜਿੰਨੇ ਵੀ ਇਸ ਤਰ੍ਹਾਂ ਦੇ ਹੋਰ ਜਿਹੜੇ ਇਹ ਮੰਤਰੀ ਹੈਗੇ ਆ, ਜਿਹੜੇ ਝੂਠੇ ਐਲੀਗੇਸ਼ਨਸ ਲਾਉਂਦੇ ਆ ਤੇ ਜਿਨ੍ਹਾਂ ਦੇ ਹਲਕਾ ਇੰਚਾਰਜ ਜਿਨ੍ਹਾਂ ਨੇ ਲੋਕਾਂ ਦੇ ਨਾਲ ਬਹੁਤ ਧੱਕਾ ਕਰ ਰਹੇ ਆ, ਕਰਪਸ਼ਨ ਕਰ ਰਹੇ ਆ, ਹਰ ਕਿਸਮ ਦਾ ਜਿਹੜਾ ਇਲੀਗਲ ਕੰਮ ਕਰ ਰਹੇ ਆ, ਪੰਜਾਬ ਦੇ ਲੋਕ 2017 ਦੇ ਵਿੱਚ ਇਹਨਾਂ ਨੂੰ ਬਿਫਿਟਿੰਗ ਰਿਪਲਾਈ ਦੇਣਗੇ ਜਦੋਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ।
ਇਹ ਸੀ Himmat Singh Shergill, ਜਿਸ ਤਰੀਕੇ ਨਾਲ ਕਿਹਾ ਕਿ ਨਵਜੋਤ ਸਿੰਘ ਸਿੱਧੂ ਹਾਲਾਂਕਿ ਉਪਚਾਰਿਕ ਤੌਰ ਤੇ ਪਾਰਟੀ ਵਿੱਚ ਸ਼ਾਮਲ ਨਹੀਂ ਹੈ, ਪਰ ਇਸ਼ਾਰਾ ਇਸ ਗੱਲ ਤੋਂ ਵੀ ਹੈ ਕਿ ਚੰਗੇ ਲੋਕਾਂ ਦੀ ਲੋੜ ਜ਼ਰੂਰ ਹੈ ਔਰ ਜੋ ਸਪਸ਼ਟ ਤੌਰ ਤੇ ਗੱਲ ਸਾਹਮਣੇ ਆਈ ਹੈ ਕਿ ਜੋ 2017 ਦੇ ਵਿੱਚ ਪੰਜਾਬ ਦੇ ਲੋਕ ਇਸ ਗੱਲ ਦਾ ਫੈਸਲਾ ਕਰਨਗੇ ਕਿ ਵਾਗਡੋਰ ਕਿਸ ਨੂੰ ਦੇਣੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਸਰਬਜੀਤ ਸਿੰਘ, ABP Sanjha, Chandigarh.